1509 ਕਿਸਮ ਦਾ ਝੋਨਾ ਦਾਣਾ ਮੰਡੀਆਂ 'ਚ ਪਹੁੰਚ ਰਿਹਾ ਹੈ। ਖਾਸ ਤੌਰ ਤੇ ਜਿਹੜਾ ਮਾਲਵੇ ਦਾ ਇਲਾਕਾ ਹੈ, ਸਮਾਣਾ ਦੀ ਦਾਣਾ ਮੰਡੀ ਵਿੱਚ ਝੋਨਾ 1509 ਕਿਸਮ ਦਾ ਪਹੁੰਚਿਆ ਹੈ। ਦੇਖੋ ਤੁਸੀਂ, ਵਪਾਰੀ ਝੋਨੇ ਦੀ ਖਰੀਦ ਕਰ ਰਹੇ ਹੈ ਔਰ ਇਸ ਵਾਰ ਰੇਟ ਕਿੰਨਾ ਕੁ ਜਾ ਰਿਹਾ ਹੈ, ਅਸੀਂ ਵਪਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਰੇਟ ਕੀ ਹੈ, ਇਹ ਰੇਟ ਜਿਹੜਾ ਹੈ ਨਾ, ਵਧੀਆ ਕੁਆਲਿਟੀ ਦਾ ਝੋਨਾ ਜਿਹੜਾ ਦਾਣਾ ਮੰਡੀ 'ਚ ਆ ਰਿਹਾ, 1509 ਕਿਸਮ ਦਾ ਝੋਨਾ ਹੈ। ਇਸ ਦੀ ਖਰੀਦ ਪ੍ਰਾਈਵੇਟ ਵਪਾਰੀ ਖਰੀਦਦੇ ਹੈ। ਸਰਕਾਰੀ ਖਰੀਦ ਦੀ ਸ਼ੁਰੂਆਤ 15 ਤਾਰੀਖ ਦੇ ਬਾਅਦ ਹੋਣੀ ਹੈ, ਲੇਕਿਨ ਉਸ ਤੋਂ ਪਹਿਲਾਂ ਵਪਾਰੀਆਂ ਵੱਲੋਂ ਝੋਨੇ ਦੀ ਖਰੀਦ ਕੀਤੀ ਜਾ ਰਹੀ ਹੈ। ਲਗਾਤਾਰ ਇਹ ਕਿਸਾਨ ਮੰਡੀ 'ਚ ਆਣੇ ਸ਼ੁਰੂ ਹੋ ਗਏ ਹੈ, ਟਰਾਲੀਆਂ ਆਈ ਹੈ, ਕਾਫੀ ਟਰਾਲੀਆਂ ਸਮਾਣਾ ਦਾਣਾ ਮੰਡੀ 'ਚ ਪਹੁੰਚੀ ਹੈ। ਪੰਜਾਬ ਦੇ ਵਿੱਚ ਤਾਂ ਨੁਕਸਾਨ ਹੈ ਹੀ ਕਿਸਾਨਾਂ ਦਾ ਝੋਨੇ ਦਾ, ਲੇਕਿਨ ਜੋ ਰੇਟ ਮਿਲ ਰਿਹਾ ਹੈ, ਕਿਸਾਨ ਕਹਿੰਦੇ ਕੁਝ ਰੇਟ ਹੋਰ ਜ਼ਿਆਦਾ ਮਿਲੇ ਤਾਂ ਕਿ ਕਿਸਾਨਾਂ ਦਾ ਆਰਥਿਕ ਪੱਧਰ ਔਰ ਉੱਚਾ ਹੋ ਸਕੇ। ਅਸੀਂ ਗੱਲਬਾਤ ਕਰਦੇ ਕਿਸਾਨ ਨਾਲ। ਕੀ ਨਾਮ ਹੈ ਤੁਹਾਡਾ ਬੇਟੇ?
ਦਮਨਦੀਪ ਸਿੰਘ ਜੀ।
ਹਾਂ, ਕਿਹੜਾ ਪਿੰਡ ਹੈ?
ਨਮਾਦਾ ਜੀ।
ਹਾਂ, ਕਿਹੜੀ ਕਿਸਮ ਦਾ ਝੋਨਾ ਲਿਆ ਹੋ?
1509 ਜੀ।
ਕਿੰਨੇ ਕੁ ਬੀਜੇ ਤੁਸੀਂ?
ਇਹ ਤਕਰੀਬਨ ਜੀ ਕਿੱਲਾ ਕੁ ਸੀਗਾ ਆਪਣਾ, ਕਿੱਲਾ ਕੁ ਸੀ ਜੀ ਆਪਣਾ।
ਹੈਂ, ਇੱਕ ਕਿੱਲਾ ਪਿੰਡ 'ਚ।
ਹਾਂ, ਬਾਕੀ ਦੂਜੀ ਪਰਮਲ ਜੀ ਦੀ।
ਗੁਰਦੀਪ ਸਿੰਘ ਹੈ ਜੀ, ਪਿੰਡ ਫਤਿਹਪੁਰ ਜੀ। ਇਹ ਹੈਗਾ ਜੀ 1509 ਬਾਸਮਤੀ। ਪਿੰਡ 'ਚ ਹੈਗਾ ਜੀ ਤਕਰੀਬਨ 100 125 ਕਿੱਲਾ ਜੀ। ਹਾਂਜੀ, 3 ਕਿੱਲੇ ਨੇ ਜੀ। ਹਾਂਜੀ।
ਇਹ 1509 ਹੈ ਜੀ ਝੋਨਾ। ਇਹਦਾ ਕੱਲ ਸਮਾਣੇ ਦੇ ਵਿੱਚ ਲੱਗਾ ਹੈ ਕੋਈ 3265 70 ਰੁਪਏ ਰੇਟ। ਇਹ ਜ਼ਿਮੀਂਦਾਰਾਂ ਦਾ ਜਿਹੜਾ ਅਗੇਤਰਾ ਝੋਨਾ ਹੈ, ਇਹ ਸਾਡੇ ਕੋਲ ਜ਼ਿਮੀਂਦਾਰਾਂ ਦਾ ਆਇਆ, ਪਹਾੜਪੁਰ ਤੋਂ ਆਇਆ। ਮੇਰੀ ਤੇ ਦੁਕਾਨ ਆ।
ਅੱਜ ਤੁਸੀਂ ਆੜਤੀ ਹੋ?
ਮੈਂ ਆੜਤੀ ਹਾਂ ਜੀ, ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਗੁਰਧਿਆਨ ਸਿੰਘ ਜੀ।
ਗੁਰਦਾਸ ਸਿੰਘ, ਕਿਹੜਾ ਪਿੰਡ ਹੈ?
ਪਹਾੜਪੁਰ ਜੀ।
ਪਹਾੜਪੁਰ।
ਹਾਂਜੀ।
ਕਿੰਨਾ ਬੀਜਿਆ 1509 ਤੁਸੀਂ?
ਇਹ ਆਪਦੇ ਲਵੇ ਹੈਗੇ ਨੇ ਜੀ 18 ਕੁ ਕਿੱਲੇ।
18 ਕਿੱਲੇ।
ਹਾਂਜੀ।
ਤੇ ਕਿੰਨੇ ਸ਼ੁਰੂ ਕਰਤੇ ਬੇਟਾ ਵਾਢੀ ਤੁਸੀਂ?
ਹਾਂਜੀ, ਵਾਢੀ ਸ਼ੁਰੂ ਕਰਤੀ ਜੀ ਕੱਲ੍ਹ।
ਤੇ ਜਿਹੜਾ ਰੇਟ ਮਿਲਿਆ ਕੱਲ, ਜਿਹੜਾ ਕੱਲ ਰੇਟ ਮਿਲਿਆ, ਠੀਕ ਹੈ ਰੇਟ ਉਹ?
ਹਾਂਜੀ। ਹਾਂਜੀ, ਨਹੀਂ ਹੋਰ ਚਾਹੀਦਾ ਜੀ ਵੈਸੇ ਤਾਂ ਜ਼ਿਆਦਾ, ਕਿਉਂਕਿ ਐਤਕੀ ਝਾੜ ਵੀ ਬਹੁਤ ਘੱਟ ਨਿਕਲ ਰਿਹਾ ਜੀ।
ਅੱਛਾ ਅੱਛਾ, ਝਾੜ ਘੱਟ ਹੈ।
ਝਾੜ, ਹਾਂ ਜੀ, ਝਾੜ ਤੁਸੀਂ ਐਂ ਮੰਨ ਲਓ ਜੀ ਵੀ 18-19 ਕੁਆਂਟਲ ਦਾ ਕਿੱਲੇ ਦਾ ਝਾੜ ਨਿਕਲ ਰਿਹਾ ਜੀ। ਝਾੜ ਬਹੁਤ ਘੱਟ ਆ ਜੀ, ਬੇਮੌਸਮੀ ਬਾਰਿਸ਼ਾਂ ਕਰਕੇ ਜੀ।
ਅੱਛਾ, ਕਿੰਨਾ ਬਰਸਾਤਾਂ ਕਰਕੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਰੇਟ ਮਿਲਣਾ ਚਾਹੀਦਾ?
ਰੇਟ ਘੱਟੋ ਘੱਟ 3500-3600 ਤਾਂ ਮਿਲੇ ਜੀ।
ਅਸੀਂ ਵਪਾਰੀਆਂ ਨਾਲ ਵੀ ਗੱਲ ਕਰਦੇ ਹਾਂ। ਝੋਨਾ ਤੇ ਰੇਟ ਕਿੰਨਾ ਕੁ ਜਾ ਰਿਹਾ ਹੈ?
1509 ਜੀ। 3200 ਰੁਪਏ ਵਿਕੀ ਹੁਣ ਜੀ ਤੁਹਾਡੇ ਸਾਹਮਣੇ।
32 ਬਸ। ਮੰਨ ਲਓ ਕੁਛ ਅਪ ਹੋਣ ਦੀ ਹੈ ਉਮੀਦ?
3200 ਨਹੀਂ, ਅੱਜ ਦੀ ਮੰਡੀ ਦਾ ਟੌਪ ਦਾ ਰੇਟ ਸਮਝਦਾ ਮੈਂ ਇਹਨੂੰ।
ਵਧੀਆ ਰੇਟ ਹੈ।
ਹਾਂ ਵੀ ਡਿਪੈਂਡ ਔਨ ਫਿਊਚਰ, ਕਾਂਟ ਸੇ। ਜੇ ਇਹੋ ਜਿਹਾ ਕੁਝ ਕਰ ਲਈਏ ਤਾਂ ਅਸੀਂ ਸਾਰਾ ਕੁਝ ਲਾ ਕੇ ਇਕੱਠਾ ਕਰ ਲਈਏ। ਕੋ ਹੜ੍ਹ ਆਏ ਨੇ, ਨੁਕਸਾਨ ਵੀ ਹੋਇਆ ਹੋਊ ਹੜ੍ਹਾਂ ਨਾਲ। ਕੁਛ ਏਰੀਏ 'ਚ ਕਿਸੇ ਸਾਈਡ ਤੇ ਮੱਧ ਪ੍ਰਦੇਸ਼, ਰਾਜਸਥਾਨ 'ਚ ਫਾਇਦਾ ਵੀ ਹੋਇਆ ਹੋਊਗਾ। ਜਿੱਥੇ ਹੜ੍ਹ ਆਇਆ ਉੱਥੇ ਦਾ ਨੁਕਸਾਨ ਹੈ ਹੀ, ਉਹਦੇ ਵਿੱਚ ਨੋ ਡਾਊਟ।
ਪੰਜਾਬ ਮੇਂ ਤਾਂ ਨੁਕਸਾਨ ਹੈ ਨਾ। ਠੀਕ।
ਸਰ, ਪ੍ਰਬੰਧ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਤਕੀ 15 ਤਰੀਕ ਨੂੰ ਇਹ ਝੋਨਾ ਜਿਹੜਾ ਉਹਦੀ ਜਿਹੜੀ ਬੋਲੀ ਹੈ ਉਹ ਕਰਤੀ, ਖੋਲ੍ਹਤੀ ਵੀ ਅਸੀਂ 15 ਤਰੀਕ ਤੋਂ ਜਿਹੜਾ ਮੰਡੀਆਂ ਨੇ ਉਹ ਉੱਥੇ ਅਨਾਜ ਆਊਗਾ ਉਹਨੂੰ ਖਰੀਦਣਾ ਸ਼ੁਰੂ ਕਰ ਦਾਂਗੇ। ਦੂਸਰਾ ਇਹ ਹੈ ਵੀ ਸਾਡੇ ਪ੍ਰਬੰਧ ਪੂਰੇ ਨੇ ਜੀ। ਅਸੀਂ ਸਾਰਿਆਂ ਨਾਲ ਮੀਟਿੰਗਾਂ ਇੱਕ ਪਹਿਲਾਂ ਕਰ ਚੁੱਕੇ ਹਾਂ, ਇੱਕ ਮੀਟਿੰਗ ਹੋਰ ਸਾਡੀ ਆਹ ਮਹੀਨੇ 'ਚ ਅਸੀਂ ਹੁਣ ਫੇਰ ਕਰਨੀ ਹੈਗੀ ਆ, ਰੱਖਣੀ ਆ।
ਤੇ ਝੋਨਾ ਆ ਰਿਹਾ, ਝੋਨੇ ਦੀਆਂ 20-25 ਟਰਾਲੀਆਂ ਸਾਡੇ ਕੋਲੇ, 30 ਟਰਾਲੀਆਂ ਦਾ ਗੇੜ ਆ ਵੀ ਚੁੱਕਿਆ ਹੈ, ਜਿਹੜਾ ਕੋਈ 3200 ਤੋਂ ਲੈ ਕੇ 3300 ਰੁਪਏ, 3100 ਰੁਪਏ ਤੱਕ ਲੱਗ ਰਿਹਾ। ਸਾਰਾ ਪ੍ਰਬੰਧ ਹੋ ਗਿਆ ਜੀ। ਅੱਜ ਠੇਕੇਦਾਰ ਨਾਲ ਹੁਣੇ ਮੀਟਿੰਗ ਹੋ ਕੇ ਹਟੀ ਹੈ ਵੀ ਸਾਨੂੰ ਜਿਹੜੀਆਂ ਲਾਈਟਾਂ ਨੇ ਇੱਕ ਤਾਂ ਸਾਫ਼ ਸੁਥਰੀਆਂ, ਇੱਕ ਕੋਈ ਲਾਈਟ ਨਾ ਭੱਜੇ, ਉਹਦਾ ਸਾਰਾ ਪ੍ਰਬੰਧ ਜਿੰਨਾ ਵੀ ਹੈਗਾ ਜੀ। ਸਾਫ਼ ਸਫਾਈ ਦਾ ਜਿਹੜਾ ਉਹ ਅੱਜ ਉਹਨਾਂ ਨੂੰ ਕਹਿਤਾ ਵੀ ਜਿਹੜੀਆਂ ਸੈਂਟਰ ਦੀਆਂ ਸਾਡੀਆਂ ਮੰਡੀਆਂ ਨੇ, ਸੈਂਟਰ ਨੇ, ਉਹਨਾਂ ਦੀ ਸਾਫ਼ ਸਫਾਈ ਹੈ ਜਿਹੜੀ ਉਹ ਕਰਾ ਦਿੱਤੀ ਜਾਵੇ। ਜਿਹੜੀ ਉਰੇ ਮਾੜੀ ਮੋਟੀ ਹੋਣ ਵਾਲੀ ਹੈਗੀ ਆ, ਉਹ ਲੱਗੇ ਹੋਏ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.